ਠੀਕ ਹੈ, ਸਭ ਠੀਕ ਹੈ।
ਹਾਂਜੀ।
ਕੁਛ ਆਪਣੇ ਹੱਕ 'ਚ ਕੁਛ ਕਹਿਣਾ ਚਾਹੁੰਦੇ ਹੋ? ਕੁਛ ਵੀ, ਕੁਛ ਹੋਰ? ਭਾਈ, ਕੁਛ ਹੋਰ ਕਹਿਣਾ ਚਾਹੁੰਦੇ ਹੋ ਆਪਣੇ ਹੱਕ 'ਚ ਕੁਛ?
ਜੋ 28 ਤਰੀਕ ਦਾ ਚੱਲ ਰਿਹਾ, ਉੱਥੇ ਘਿਰਾਓ ਕਰਨ ਨੂੰ ਉਹ ਨਹੀਂ ਕਰਨਾ ਚਾਹੀਦਾ। ਵੈਸੇ ਫਿਰ ਜਥੇਦਾਰ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ। ਠੀਕ ਹੈ, ਸਭ ਠੀਕ ਹੈ।
ਹਾਂਜੀ।
ਕੁਛ ਆਪਣੇ ਹੱਕ 'ਚ ਕੁਛ ਕਹਿਣਾ ਚਾਹੁੰਦੇ ਹੋ? ਕੁਛ ਵੀ, ਕੁਛ ਹੋਰ? ਭਾਈ, ਕੁਛ ਹੋਰ ਕਹਿਣਾ ਚਾਹੁੰਦੇ ਹੋ ਆਪਣੇ ਹੱਕ 'ਚ ਕੁਛ?
ਜੋ 28 ਤਰੀਕ ਦਾ ਚੱਲ ਰਿਹਾ, ਉੱਥੇ ਘਿਰਾਓ ਕਰਨ ਨੂੰ ਉਹ ਨਹੀਂ ਕਰਨਾ ਚਾਹੀਦਾ। ਵੈਸੇ ਫਿਰ ਜਥੇਦਾਰ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ। ਠੀਕ ਹੈ, ਸਭ ਠੀਕ ਹੈ।
ਹਾਂਜੀ।
ਕੁਛ ਆਪਣੇ ਹੱਕ 'ਚ ਕੁਛ ਕਹਿਣਾ ਚਾਹੁੰਦੇ ਹੋ? ਕੁਛ ਵੀ, ਕੁਛ ਹੋਰ? ਭਾਈ, ਕੁਛ ਹੋਰ ਕਹਿਣਾ ਚਾਹੁੰਦੇ ਹੋ ਆਪਣੇ ਹੱਕ 'ਚ ਕੁਛ?
ਜੋ 28 ਤਰੀਕ ਦਾ ਚੱਲ ਰਿਹਾ, ਉੱਥੇ ਘਿਰਾਓ ਕਰਨ ਨੂੰ ਉਹ ਨਹੀਂ ਕਰਨਾ ਚਾਹੀਦਾ। ਵੈਸੇ ਫਿਰ ਜਥੇਦਾਰ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ।
ਜੀ ਸਰ।
ਵਕੀਲ ਸਾਹਿਬ, ਕਿਹੜੇ ਮਾਮਲੇ ਦੇ ਵਿੱਚ ਤਾਰਾ ਜੀ ਨੂੰ ਲੈ ਕੇ ਆਂਦਾ ਸੀਗਾ ਤੇ ਕੀ ਤਰੀਕ ਪਈ ਹੁਣ?
ਇਹਨਾਂ ਨੂੰ ਲੈ ਕੇ ਆਂਦਾ ਸੀਗਾ ਜੀ, ਭੋਗਪੁਰ ਥਾਣੇ ਦਾ ਸੀਗਾ ਕੇਸ, FIR number 103 ਤੇ ਹੈਗੀ ਸੀ ਇਹ 28/9/2009 ਦੀ।
ਕੇਸ ਕੀ ਸੀ?
ਕੇਸ ਇਹਦੇ ਵਿੱਚ ਇਹ ਸੀ ਵੀ ਇਹਨਾਂ ਨੇ ਕੁਝ ਬੰਦਿਆਂ ਨੂੰ ਫੰਡਿੰਗ ਕੀਤੀ ਆ ਵੀ ਇੱਧਰ ਜਿਹੜੀਆਂ ਵੀ ਕਾਨੂੰਨੀ ਗਲਤ ਕਾਨੂੰਨ ਤੋਂ ਬਾਹਰ ਜਾ ਕੇ ਕਾਰਵਾਈ ਕਰਨ ਵਾਸਤੇ। ਤੇ ਉਹ ਜਿਹੜੇ ਬੰਦੇ ਸੀ ਪਹਿਲਾਂ ਭੋਗਪੁਰ ਦੇ ਏਰੀਏ ਦੇ ਵਿੱਚੋਂ ਫੜੇ ਸੀ, ਤਾਂ ਉਹ ਮੇਰੇ ਕੋਲ ਹੀ ਕੇਸ ਸੀਗਾ। ਤਾਂ ਅੱਜ ਤੋਂ 10 12 ਸਾਲ ਪਹਿਲਾਂ ਉਹ ਮੈਂ 8 ਬੰਦੇ ਜਿਹੜੇ ਉਹ ਬਰੀ ਕਰਵਾਤੇ ਆ। ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਜਦੋਂ ਲੈ ਕੇ ਆਏ ਤੇ ਇਹਨਾਂ ਦੀ ਹੁਣ ਕੇਸ ਦੀ ਗਵਾਹੀ ਚੱਲ ਰਹੀ ਹੈ, ਜਿਹੜੇ ਆਖਰੀ ਪੜਾਅ ਦੇ ਵਿੱਚ ਹੈ। ਅੱਜ ਇੱਕ ਗਵਾਹ ਹੋਇਆ ਸੀਗਾ ਸੈਂਕਸ਼ਨ ਦੇ ਮੁਤਾਲਕ, ਤੇ ਉਹਦੀ ਗਵਾਹੀ ਮੁਕੰਮਲ ਹੋ ਗਈ ਹੈ। ਹੁਣ ਦੋ ਗਵਾਹ ਰਹਿੰਦੇ ਆ, ਸੀਰੀਅਲ ਨੰਬਰ 13 ਤੇ 18 ਉਹਨਾਂ ਦੇ ਜੱਜ ਸਾਹਿਬ ਨੇ ਵਾਰੰਟ ਕੱਢਿਆ ਤੇ ਅਗਲੀ ਡੇਟ ਤੇ ਉਹ ਆ ਜਾਣਗੇ ਤੇ ਕੇਸ ਜਿਹੜਾ
ਜੀ।
ਕੀ ਤਰੀਕ ਕੀ ਦਿੱਤੀ ਹੈਗੀ?
ਹੁਣ 8 ਅਪ੍ਰੈਲ, 8 ਅਪ੍ਰੈਲ 2025 ਨੈਕਸਟ ਡੇਟ ਹੈ।
ਕੀ ਲੱਗਦਾ ਤੁਹਾਨੂੰ ਵੀ ਕੀ ਅਗਲੀ ਤਰੀਕ 'ਚ ਕੀ ਫੈਸਲਾ ਜਿਹੜਾ ਹੈ?
ਅਗਲੀ ਤਰੀਕ ਦੇ ਵਿੱਚ ਇਹ ਗਵਾਹ ਹੋਣਗੇ, ਉਸ ਤੋਂ ਬਾਅਦ ਫਿਰ ਜਗਤਾਰ ਸਿੰਘ ਦੀ ਬਿਆਨ ਕੀਤੇ ਰਿਕਾਰਡ ਕੀਤੇ ਜਾਣਗੇ, ਫਿਰ ਬਹਿਸ ਕਰਾਂਗੇ।
ਕਿਹੜੀ ਜੇਲ੍ਹ ਦੇ ਵਿੱਚ ਅਜੇ ਰੱਖਿਆ ਗਿਆ ਇਹਨਾਂ ਨੂੰ?
ਬੁੜੈਲ ਜੇਲ੍ਹ ਦੇ ਵਿੱਚ ਹੈ, ਉੱਥੋਂ ਅੱਜ ਸਪੈਸ਼ਲ ਲੈ ਕੇ ਆਏ ਸੀ।
ਠੀਕ ਹੈ।
ਜੀ ਸਰ।